ਚਲਾਂ ਜੀ ਸਾਥਰੀਆ ਕਾਲਜੀ ਸਾਰੇ ਹੀ ਭੈਣ ਭਰਾਵਾਂ ਨੂੰ ਰਾਮ ਰਾਮ ਜਿਹੜੀ ਮੈਂ ਤੁਹਾਨੂੰ ਹੁਣ ਜਿਹੜੀ ਜ਼ਰੂਰੀ ਬੇਨਤੀ ਕਰਨੀ ਆ ਇਹ ਜ਼ਰੂਰੀ ਬੇਨਤੀ ਸਾਰੇ ਨੌਜਵਾਨ ਨੋਟ ਕਰ ਲਿਓ 24 ਤਰੀਕ ਦਿਨ ਆ ਅੱਜ ਦਿਨ ਵੀਰਵਾਰ ਨੂੰ ਵੱਟਾ ਕਾਠ ਆਪਾਂ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਤੋਂ ਕਰਕੇ ਪੂਰਾ ਵੱਡਾ ਵਿਸ਼ਾਲ ਮਾਰਚ ਮਹਾਲੀ ਦੇ ਵਿੱਚ ਕਰ ਲਈ ਜਾ ਰਹੇ ਆ ਇਹ ਵਿਸ਼ਾਲ ਪੂਰਾ ਮਾਰਚ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਤੱਕ ਪਹੁੰਚਣਾ ਐਸਐਸਪੀ ਨੂੰ ਜਿਹੜੀਆਂ ਸਾਰੀਆਂ ਦਰਖਾਸਤਾਂ ਲਿਖ ਕੇ ਦੇਣੀਆਂ ਨੇ ਤੇ ਡੀਸੀ ਨੂੰ ਮੰਗ ਪੱਤਰ ਦੇਣਾ ਕਿ ਜਿਹੜਾ ਏਜੰਟ ਮਾਫੀਆ ਠੱਗ ਮਾਫੀਆ ਦੇ ਖਿਲਾਫ ਸਖਤ ਕਾਨੂੰਨ ਬਣਾਉਣਾ ਚਾਹੀਦਾ ਇਸ ਕਰਕੇ ਵੱਡੀ ਲਹਿਰ ਜਿਹੜੀ ਆਪਾਂ ਸ਼ੁਰੂਆਤ ਕਰਨੀ ਆ ਕਿਉਂਕਿ ਪ੍ਰਸ਼ਾਸਨ ਆਪਾਂ ਨੂੰ ਬਾਰ ਬਾਰ ਇੱਕੋ ਹੀ ਗੱਲ ਕਹਿੰਦਾ ਤੁਸੀਂ ਕਾਨੂੰਨ ਹੱਥਾਂ 'ਚ ਲੈਣਿਓ ਤੁਸੀਂ ਕਿਉਂ ਜਾਣਿਓ ਉੱਥੇ ਤੁਸੀਂ ਕਿਉਂ ਜਾਣਿਓ ਕਿਉਂਕਿ ਆਪਾਂ ਚੌੜਿਆਂ ਪਹਿਲਾਂ ਵੀ ਆਪਾਂ ਬਹੁਤ ਵਾਰੀ ਮੰਗ ਪੱਤਰ ਦਿੱਤੇ ਨੇਗੇ ਆਪਾਂ ਚੌੜਿਆਂ ਜਿਹੜੇ ਆਪਣੇ ਪ੍ਰੋਗਰਾਮ ਤਾਕੜੇ ਜਿਹੜੇ ਧਰਨੇ ਮਜਾਰੇ ਚੱਲਦੇ ਰਹਿਣਗੇ ਪਰ ਜਿਹੜਾ ਪ੍ਰਸ਼ਾਸਨ ਜਾਂ ਜਿਹੜੇ ਪੋਲੀਟੀਕਲ ਬੰਦੇ ਇਹ ਗੱਲ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਚ ਲੈਣ ਦੇ ਉਹਨਾਂ ਨੂੰ ਆਪਾਂ ਇਹ ਗੱਲ ਕਹਿਣ ਦਾ ਮੌਕਾ ਨਹੀਂ ਦੇਣਾ ਤਾਂ ਕਰਕੇ ਜਿਹੜਾ ਨੌਜਵਾਨੋਂ ਵੱਡਾ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ ਮੇਰੇ ਸਾਰੇ ਭੈਣਾ ਭਰਾਵਾਂ ਨੂੰ ਨਾਲ ਲੱਗਦੇ ਸਾਰੇ ਸੂਬਿਆਂ ਨੂੰ ਬੇਨਤੀ ਆ ਵੀ ਅਸੀਂ ਜਿਹੜਾ ਬੁੱਧਵਾਰ ਦਾ ਜਿਹੜਾ ਪ੍ਰੋਗਰਾਮ ਆ ਉਹ ਵੀ ਕੈਨਸਲ ਕਰਕੇ ਅਸੀਂ ਵੀਰਵਾਰ ਨੂੰ ਵੱਡਾ ਪ੍ਰੋਗਰਾਮ ਵੱਡਾ ਮਾਰਚ ਲੈ ਕੇ ਅਸੀਂ ਜਿਹੜਾ ਐਸਐਸਪੀ ਤੇ ਡੀਸੀ ਦਫ਼ਤਰ ਤੱਕ ਪਹੁੰਚਣਾ ਕਿਸਾਨ ਜਿੱਥੇ ਬੰਦੇ ਨੇ ਝਾਕੂ ਵੀ ਆ ਰਹੇ ਨੇਗੇ ਮਜ਼ਦੂਰ ਜਿੱਥੇ ਬੰਦੇ ਨੇ ਝਾਕੂ ਵੀ ਆ ਰਹੇ ਨੇ ਹੋਰ ਜਿੰਨਾ ਵੀ ਭਰਾ ਸਭ ਨੂੰ ਖੁੱਲਾ ਸੱਦਾ ਅਸੀਂ ਚਾਹੁੰਆਂ ਵੀ ਜਿਹੜਾ ਗੰਦ ਸਾਫ਼ ਕੀਤਾ ਜਾਵੇ ਕਿਉਂਕਿ ਮਹਾਲੀ ਚੰਡੀਗੜ੍ਹ ਦੇ ਵਿੱਚ ਮੁੱਖ ਅੱਡਾ ਜਿਹੜਾ ਹੈ ਬਣਿਆ ਹੋਇਆ ਆਓ ਨੌਜਵਾਨੋ ਇਹ ਪੰਜਾਬ ਨੂੰ ਇਹ ਨੌਜਵਾਨੀ ਨੂੰ ਵੱਖ-ਵੱਖ ਜਿਹੜੇ ਹੋਰ ਸੂਬਿਆਂ ਦੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆਪਾਂ ਕਰੀਏ ਇਸ ਕਰਕੇ ਹੱਥ ਵਾਂ ਕੇ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਵੀ ਮੀਡੀਆ ਵੱਡੀ ਗਿਣਤੀ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਨੂੰ ਕਵਰ ਕਰੇ ਤਾਂ ਕਿ ਜਿਹੜੇ ਲੋਕਾਂ ਲੋਕ ਲੁੱਟ ਤੋਂ ਜਿਹੜੇ ਉਹ ਬਚ ਸਕਣ ਇਹ ਗੰਦ ਨੂੰ ਸਾਫ਼ ਕੀਤਾ ਜਾ ਸਕੇ ਤੇ ਤਕੜਾ ਵੱਡਾ ਕਰੂਨ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਜਿਵੇਂ ਹਰਿਆਣਾ ਨੇ ਲੈ ਕੇ ਆਂਦਾ ਉਹਤਰਾ ਵੱਡਾ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਕੇ ਮਤਾ ਪਾਇਆ ਜਾਵੇ ਇਨ੍ਹਾਂ ਏਜੰਟਾਂ ਉਪਰ ਸਖਤ ਕਾਰਵਾਈਆਂ ਹੋਣ ਤਾਂ ਜਿਹੜੇ ਨੌਜਵਾਨ ਫਸ ਸਕਣ ਚਿੱਟੇ ਚਿੱਟਾ ਨਸ਼ੇ ਦੇ ਨਾਲ ਵੱਡਾ ਮਾਫੀਆ ਹੈ ਇਹਨਾਂ ਦੇ ਘਰਟ ਆਏ ਜਾਂਨਾਂ ਦੇ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ ਹਰੇਕ ਪਿੰਡ ਦੇ ਵਿੱਚ 10 ਬੰਦਿਆਂ ਦੇ ਨਾਲ 20 ਬੰਦਿਆਂ ਨਾਲ ਟੱਗੀ ਬੱਜੀ ਹੋਈ ਹੈ ਇਸ ਕਰਕੇ ਬਹੁਤ ਵੱਡਾ ਮਾਫੀਆ ਹੈ ਆਓ ਇਸ ਮਾਫੀਏ ਦੀ ਜੜ ਪੱਟੀਏ ਦੇਖੋ ਜੀ 24 ਜੁਲਾਈ ਨੂੰ ਬਹੁਤ ਵੱਡਾ ਵਿਸ਼ਾਲ ਪ੍ਰਦਰਸ਼ਨ ਆਪਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਕਰ ਰਹੇ ਆਂ ਸਾਰੇ ਵੀਰਾਂ ਨੂੰ ਬੇਨਤੀ ਹੈ 24 ਤਰੀਕ ਨੂੰ ਆਪਾਂ ਮੰਗ ਪੱਤਰ ਦੇਣਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਸਖਤ ਸ਼ਬਦਾਂ ਦੇ ਵਿੱਚ ਦੱਸਣਾ ਚਾਹੁੰਦੇ ਆ ਜੇ ਸਖਤ ਕਾਰਵਾਈਆਂ ਨਹੀਂ ਹੋਈਆਂ ਜਿੰਨੇ ਵੀ ਸਰਕਾਰੀ ਕਰਲੇ ਨੇ ਜਾਂ ਜਿੰਨੇ ਵੀ ਇਮੀਗ੍ਰੇਸ਼ਨ ਦੇ ਦਫ਼ਤਰ ਨੇ ਉਹਨਾਂ ਦੇ ਬਾਰੇ ਵੀ ਪਰਮਾਨੈਂਟ ਧਰਨੇ ਚਲਾਏ ਜਾਣਗੇ ਤਾਂ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ 24 ਜੁਲਾਈ ਦਿਨ ਵੀਰਵਾਰ ਨੂੰ ਸਵੇਰੇ 9 ਵਜੇ ਅੰਮ੍ਰਿਤਸਰ ਗੁਰਦੁਆਰੇ ਦੇ ਵਿੱਚ ਜਿਆਦੇ ਤੋਂ ਜਿਆਦੇ ਪਹੁੰਚੋ ਤਾਂ ਜੋ ਉਸ ਦਿਨ ਆਪਾਂ ਆਪਣੀ ਲੜਾਈ ਨੂੰ ਹੋਰ ਮਜ਼ਬੂਤੀ ਨਾਲ ਲੜ ਸਕੀਏ ਤੇ ਜੋ ਇਮੀਗ੍ਰੇਸ਼ਨ ਮਾਫੀਆ ਐ ਐਸ ਤੇ ਨੱਥ ਪਾਸ ਕੀ ਜਿੰਦੇ ਵੀ ਹੋ ਸਕਦਾ ਤੁਮਾ ਅਸੀਂ ਜਿੰਦੇ ਵੀ ਲਾਵਾਂਗੇ ਲੜਾਈ ਹੋਰ ਤੇਜ ਕਰਾਂਗੇ ਪਰ ਲੋੜ ਐ ਇੱਕ ਵਾਰੀ ਤੁਹਾਡਾ ਵੱਟਾ ਕੱਟ ਦਿਖਾ ਕੇ ਉਸ ਪ੍ਰਸ਼ਾਸਨ ਨੂੰ ਸਰਕਾਰ ਨੂੰ ਦਿਖਾਈਏ ਵੀ ਇਹ ਤੁਸੀਂ ਇਹਨਾਂ ਦੇ ਨੱਥ ਕਿਉਂ ਨਹੀਂ ਪਾ ਰਹੇ ਤਾਂ ਕਰਕੇ ਜਿਹੜਾ ਸਾਨੂੰ ਲੜਨਾ ਪੈ ਰਿਹਾ ਇੱਕ ਬੇਨਤੀ ਹੋਰ ਕਰਦਾ ਵੀ ਸਾਰੇ ਸਾਰੇ ਜਿੰਨੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਇਹ ਪੀੜਤ ਲੋਕ ਨੇ ਕਲਾ ਇਹ ਨਾਲ ਕਿਹੋ ਵੀ ਤੁਸੀਂ ਆਪਾਂ ਮਹਾਲੇ ਵਾਲੇ ਉਹੀ ਏਜੰਟਾਂ ਨਾਲ ਹੀ ਲੜਨਾ ਲਿਸਟਾ ਉੱਥੇ ਬਣਾਵਾਂਗੇ ਕੱਲੇ ਕੱਲੇ ਬਕੈ ਦਾ ਨੌ ਲਿਖਾਂਗੇ ਕਿਹੜੇ ਸਹਿਰ ਦਾ ਲੁਧਿਆਣਾ ਖੰਨਾ ਜਿੱਥੋਂ ਵੀ ਹੈਗੇ ਨੇ ਵੈਰੀ ਗੁੱਡ ਸਾਰੇ ਬੰਦੇ ਭਾਈ ਬਣ ਕੇ ਜਰੂਰ ਪਹੁੰਚ ਜਾਓ ਇੱਕ ਵਾਰੀ ਜਿਹੜੀ ਲਿਸਟ ਬਣ ਗਈ ਸੀ ਦੁਬਾਰੇ ਲਿਸਟ ਵੀ ਬਣਾਉਣੀ ਇੱਕ ਹੱਥ ਮੰਨ ਕੇ ਬੇਨਤੀ ਆ ਸਾਰੇ ਪਹੁੰਚੋ ਉੱਥੇ ਵੱਡਾ ਪ੍ਰਦਰਸ਼ਨ ਕਰਨਾ ਭਾਈ ਜਿਹੜੇ ਆਪ ਨੂੰ ਕਹਿੰਦੇ ਨੇ ਕਾਨੂੰਨ ਹੱਥ ਚ ਲੈ ਲੈਂਦੇ ਨੇ ਐ ਕਰਦੇ ਨੇ ਆਪਾਂ ਵੱਡੇ ਅਫਸਰਾਂ ਨੂੰ ਮਿਲ ਕੇ ਤੇ ਭਾਈ ਆਪਾਂ ਕੰਮ ਕਰਾਂਗੇ ਵੈਰੀ ਗੁੱਡ ਸਰਪੰਚ ਨੇ ਬਹੁਤ ਵਧੀਆ ਗੱਲ ਕਹੀ ਆ ਵੀ ਅਸੀਂ ਜਿਹੜੇ ਹੋਰਾਂ ਜ਼ਿਲ੍ਹੇ ਦੇ ਸਾਰੇ ਪੰਜਾਬ ਦੇ ਲੋਕ ਕਿਉਂਕਿ ਇਹ ਜਿਹੜੇ ਇਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦਾ ਵੀ ਪ੍ਰੋਗਰਾ ਪੂਰੇ ਜ਼ਿਲ੍ਹੇ ਦਾ ਪ੍ਰੋਗਰਾਮ ਕਰਾਂਗੇ ਤੇ ਬੁੱਧਵਾਰ ਨੂੰ ਸਾਰੇ ਭਰਾ ਨਾ ਪਹੁੰਚਣ ਤੇ ਬੁੱਧਵਾਰ ਨੂੰ ਬੁੱਧਵਾਰ ਨੂੰ ਘਰੇ ਪਹੁੰਚਣ ਦੀ بجائے ਆਪਾਂ ਵੀਰਵਾਰ ਨੂੰ ਤੁਹਾਨੂੰ ਉੱਥੇ ਸਾਰੇ ਭਰਾਵਾਂ ਨੂੰ ਮਿਲਾਂਗੇ ਇਹ ਸਾਰੇ ਜਣੇ ਨੋਟ ਕਰ ਲੈਣ ਸਾਰੇ ਜਿੰਨੇ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਮਹਾਲੀ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਵੱਡਾ ਜਲੰਧਰ ਦਾ ਹੋਵੇਗੀ ਅਸੀਂ ਜਲੰਧਰ ਵੀ ਅਸੀਂ ਇਹ ਜਿਹੜਾ ਵੱਡਾ ਪ੍ਰਦਰਸ਼ਨ ਕਰਾਂਗੇ ਸਾਰੇ ਜਣੇ 24 ਤਰੀਕ ਕੱਲਾ-ਕੱਲਾ ਨੌਜਵਾਨ ਮਾਂ-ਮਾਂ ਭੈਣਾ ਕਿਸਾਨ ਮਜ਼ਦੂਰ ਤੇ ਆਪਣਾ ਵਪਾਰੀ ਵਰਗ ਸਾਰੇ ਲੋਕ ਜਿੰਨੇ ਵੀ ਇਹਨਾਂ ਤੋਂ ਪੀੜਤ ਨੇਗੇ ਆ ਉਹਨਾਂ ਨੇ ਜੜ ਪੱਟਿਏ ਸਖਤ ਕਾਨੂੰਨ ਬਣਾਈਏ ਤੇ ਇਹਨਾਂ ਦਾ ਜਿਹੜਾ ਆਪਾਂ ਪਹਿਲਾ ਜਲੂਸ ਕੱਢਦੇ ਹਾਂ ਹੋਰ ਇਹਨਾਂ ਦਾ ਵੱਡਾ ਜਲੂਸ ਮਾਰਚ ਨਾਲ ਹੀ ਕੱਢੀਏ ਧੰਨਵਾਦ